ਤੋਂ ਬਾਅਦ ਉਹ ਆਤਮਾ ਸ਼ੈਤਾਨ ਦੀ ਤੇ ਨਰਕ 'ਚ ਸਦਾ ਲਈ ਸੜੇਗੀ। ਬਸ ਸ਼ੈਤਾਨ ਨਾਲ ਸੌਦਾ ਕਰਦੇ ਆ ਉਹ। ਉਹਨਾਂ ਦੇ ਨਿਸ਼ਾਨ ਬਣਾਉਣਗੇ, ਫਿਰ ਉਹ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਦੇ ਸ਼ੈਤਾਨ ਬਣਾਉਣਗੇ, ਉਹਦੇ ਨੰਬਰ ਬਣਾਉਣਗੇ, ਉਹ ਪੂਰਾ ਇਲੂਮੀਨਾਟੀ ਦਾ ਸਾਈਨ ਬਣਾਉਣਗੇ, ਉਹ ਕਾਲੇ ਕੱਪੜੇ ਹੋਣਗੇ ਉਹਨਾਂ ਦੇ। ਇਹ ਉਹਨਾਂ ਦਾ ਜਿਹੜਾ ਉਹ ਫਿਰ ਖੂਨ ਪੀਂਦੇ ਆ, ਬਲੀਆਂ ਚਾੜਦੇ ਆ, ਬਲੀਆਂ ਵੀ ਦਿੰਦੇ ਆ। ਇਹੋ ਜਿਹਾ ਸਿਸਟਮ ਚੱਲ ਗਿਆ ਵਾ, ਜੇ ਤੁਸੀਂ ਬੁੱਧੀਮਾਨ ਨਾ ਹੋਏ ਤਾਂ ਤੁਹਾਨੂੰ ਆਪਣੇ ਚੱਕਰਾਂ 'ਚ ਫਸਾ ਲੈਣਗੇ ਮਿੰਟ 'ਚ। ਜਿਹੜੇ ਅਘੋਰੀ ਬਣਦੇ, ਜਿਹੜੇ ਕੱਪੜੇ ਨਹੀਂ ਪਾਉਂਦੇ, ਨੰਗੇ ਰਹਿੰਦੇ ਆ, ਕੱਪੜੇ ਨਹੀਂ ਪਾਉਂਦੇ, ਉਹ ਨੰਗੇ ਰਹਿੰਦੇ ਆ। ਉਹ ਕੁੰਭ ਦੇ ਮੇਲੇ 'ਚ ਨਿਕਲਦੇ, ਜਦੋਂ ਕਿਤੇ ਕੁੰਭ ਦਾ ਮੇਲਾ ਹੋਊਗਾ, ਟੀਵੀ ਔਨ ਕਰਕੇ ਦੇਖਿਓ, ਉਹ ਤੁਹਾਨੂੰ ਨਾਂਗੇ ਬੰਦੇ ਮਿਲਣਗੇ, ਮਸਾਣਾਂ ਦੀ ਸੁਆਹ ਆਪਣੇ ਸਰੀਰ ਤੇ ਮਲਦੇ ਆ ਤੇ ਮੁਰਦੇ ਖਾਂਦੇ ਆ। ਉਹ ਜਿਹੜੇ ਲੋਕੀ ਸਾੜਦੇ ਆ, ਉਹਨਾਂ ਦਾ ਮਾਸ ਉਹ ਖਾਂਦੇ ਆ। ਤੇ ਉਹਦੇ ਨਾਲ ਨਾਲ ਉਹਨਾਂ ਨੂੰ ਖਾਲੀ ਮਾਸ ਨਹੀਂ, ਆਪਣੀ ਪੋਟੀ ਤੇ ਸੁਸੂ ਪੀਣਾ ਪਏਗਾ, ਪੋਟੀ ਖਾਣੀ ਪਊਗਾ, ਆਪਣਾ ਮਲ ਖਾਣਾ ਪਊ ਉਹਨਾਂ ਨੂੰ, ਫਿਰ ਉਹ ਅਘੋਰੀ ਬਣਦੇ ਨੇ। ਆਹ ਵਾ ਅਘੋਰੀ ਬਣਨ ਦਾ ਪਹਿਲਾ ਕੰਮ, ਉਹਨਾਂ ਨੂੰ ਆਪਣਾ ਮਲ ਖਾਣਾ ਪਊਗਾ, ਮੁਰਦਿਆਂ ਦਾ ਮਾਸ ਖਾਣਾ ਪਊ, ਤਦ ਉਹ ਅਘੋਰੀ ਬਣਨਗੇ, ਨੰਗੇ ਰਹਿਣਗੇ, ਉਹਨਾਂ ਦੀ ਜੀਵਨ ਇਦਾਂ ਹੀ ਆ, ਸਮਝ ਲਓ ਸਮਰਪਿਤ ਨੇ। ਹੁਣ ਇੱਕ ਟਰੀਟਮੈਂਟ ਆ ਗਿਆ, ਇੱਕ ਥੈਰੇਪੀ ਆ ਗਈ ਆ। ਜਿਸ ਬੰਦੇ ਦਾ ਰੋਗ ਨਹੀਂ ਦੂਰ ਹੁੰਦਾ, ਡਾਕਟਰਾਂ ਦੀ ਐਲੋਪੈਥੀ ਥੈਰੇਪੀ ਆ ਗਈ ਆ। ਜਿਸ ਬੰਦੇ ਦੀ ਬਿਮਾਰੀ ਠੀਕ ਨਹੀਂ ਹੁੰਦੀ, ਉਹਦੇ 'ਚ ਗੰਦੇ ਬੈਕਟੀਰੀਆ ਪਾਉਂਦੇ ਆ। ਤੰਦਰੁਸਤ ਬੰਦੇ ਦੀ ਪੋਟੀ ਲੈ ਕੇ ਇੱਕ ਕੈਪਸੂਲ 'ਚ ਪਾ ਕੇ ਬਿਮਾਰ ਬੰਦੇ ਦੇ ਸਰੀਰ 'ਚ ਪਾਉਣਗੇ। ਮੂਵੀ ਆ, ਤੁਸੀਂ ਵੇਖ ਸਕਦੇ ਹੋ, ਨੈਟਫਲਿਕਸ ਤੇ ਮੂਵੀ ਆ, ਉਹਨੂੰ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਕੋਲੋਂ ਨਹੀਂ ਬਣਾ ਰਿਹਾ। ਬਿਮਾਰ ਬਿਮਾਰ ਬੰਦੇ ਦੇ ਅੰਦਰ ਤੰਦਰੁਸਤ ਬੰਦੇ ਦੀ ਪੋਟੀ ਮਲ ਲੈ ਕੇ ਕੈਪਸੂਲ 'ਚ ਪਾ ਕੇ ਉਹਦੇ ਅੰਦਰ ਸੁੱਟ ਕੇ ਗੰਦੇ ਬੈਕਟੀਰੀਆ ਅੰਦਰ ਭੇਜ ਕੇ ਤੁਹਾਨੂੰ ਤੰਦਰੁਸਤ ਕਰਦੇ ਪਏ ਨੇ। ਇਹੋ ਜਿਹੇ ਟਰੀਟਮੈਂਟ ਮੈਡੀਕਲ ਲਾਈਨ 'ਚ ਆ ਗਏ ਨੇ, ਗੰਦ ਖਾਣ ਵਾਲੇ, ਖਵਾਉਣ ਵਾਲੇ। ਮੇਰਾ ਪਰਮੇਸ਼ਵਰ ਤੁਹਾਡਾ ਸ਼ੁੱਧੀਕਰਨ ਕਰਕੇ ਤੁਹਾਨੂੰ ਚੰਗਾ ਰੱਖਣਾ ਚਾਹੁੰਦਾ, ਤੁਹਾਨੂੰ ਪਵਿੱਤਰ ਰੱਖਣਾ ਚਾਹੁੰਦਾ। ਬਚੋ, ਅੱਜ ਦੇ ਸਮੇਂ 'ਚ ਬਚੋ, ਪਵਿੱਤਰਤਾਈ 'ਚ ਰਹੋ। ਯਦਿ ਤੁਸੀਂ ਮਸੀਹ ਦੀ ਮਹਿਮਾ ਨਾ ਕੀਤੀ, ਮਸੀਹ ਦੇ ਪਿੱਛੇ ਚੰਗੀ ਤਰ੍ਹਾਂ ਨਾ ਚੱਲੇ, ਤੇ ਇਹ ਨੌਬਤਾਂ ਆ ਸਕਦੀਆਂ ਕਿ ਲੋਕ ਤੁਹਾਨੂੰ ਧੋਖੇ ਨਾਲ ਕੈਪਸੂਲ ਖਵਾ ਦੇਣਗੇ। ਜਿਹੜੇ ਸ਼ੈਤਾਨ ਦੇ ਸਤਾਏ ਹੋਏ ਮਲ ਖਾ ਰਹੇ ਨੇ, ਗੰਦ ਖਾ ਰਹੇ ਨੇ। ਸੋ ਸ਼ੈਤਾਨ ਦੇ ਉੱਤੇ ਮੈਂ ਕਾਫੀ ਜ਼ਿਆਦਾ ਪ੍ਰਚਾਰ ਕਰ ਸਕਦਾ, ਮੇਰੇ ਕੋਲ ਬੜੇ ਪ੍ਰਚਾਰ ਬਣੇ ਹੋਏ ਨੇ, ਕਿਉਂਕਿ ਪ੍ਰਭੂ ਨੇ ਮੈਨੂੰ ਬੜੀ ਬੁੱਧ ਦਿੱਤੀ ਹੈ ਇਸ ਨੂੰ ਸਿੱਖਣ ਦੇ ਵਾਸਤੇ। ਇਲੂਮੀਨਾਟੀ ਤੇ ਤੁਹਾਨੂੰ ਮੈਂ ਪੂਰਾ ਕਿਸੇ ਦਿਨ ਸਿਖਾਊਂਗਾ ਡਿਟੇਲ 'ਚ।
ਪਰ ਤੁਸੀਂ ਬਚਣਾ ਹੈ, ਸ਼ੈਤਾਨ ਦੇ ਵਲ ਫਰੇਬਾਂ ਤੋਂ ਬਚਣਾ ਹੈ, ਸ਼ੈਤਾਨ ਦੀਆਂ ਚਾਲਾਂ ਤੋਂ ਬਚਣਾ ਹੈ, ਖਾਣ ਪੀਣ ਤੋਂ ਬੜਾ ਤਰੀਕੇ ਨਾਲ, ਫੈਸ਼ਨ ਤੋਂ ਬੜੇ ਤਰੀਕੇ ਦੇ ਨਾਲ ਤੁਸੀਂ ਬਚਣਾ ਹੈ। ਫਿਰ ਤੁਸੀਂ ਪਰਮੇਸ਼ਰ ਦੀ ਮਹਿਮਾ 'ਚ ਅੱਗੇ ਵਧੋਗੇ, ਪਰਮੇਸ਼ਰ ਦੇ ਪਵਿੱਤਰ ਵਚਨ ਪੜ੍ਹੇ ਸੁਣੇ ਜਾਣ ਵਿੱਚ। ਆਮੀਨ।